ਮੋਹਾਲੀ ਦੇ ਵਿੱਚ ਕਤਲ ਕੀਤੇ ਗਏ ਨਾਬਾਲਗ ਦੇ ਪਰਿਵਾਰ ਦਾ ਧਰਨਾ ਦੂਜੇ ਦਿਨ ਵੀ ਜਾਰੀ ਹੈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਏਅਰਪੋਰਟ ਰੋਡ ਨੂੰ ਜਾਮ ਕੀਤਾ ਹੋਇਆ ਹੈ। ਕੱਲ ਦੁਪਹਿਰ ਤੋਂ ਸੜਕ ਜਾਮ ਕਰਕੇ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਗ੍ਰਿਫਤਾਰੀ ਨਾ ਹੋਣ ਤੱਕ ਸੰਸਕਾਰ ਨਾ ਕਰਨ ਦੀ ਚੇਤਾਵਨੀ ਵੀ ਪਰਿਵਾਰ ਨੇ ਦਿੱਤੀ ਹੈ। ਮੋਹਾਲੀ ਦੇ ਐਸਐਸਪੀ ਨੇ ਪਰਿਵਾਰ ਨੂੰ ਭਰੋਸਾ ਬੇਸ਼ੱਕ ਦਿੱਤਾ, ਮੁਲਜ਼ਮਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ, ਐਸਐਸਪੀ ਕਹਿ ਰਹੇ ਨੇ, ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ। ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਵੀ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਜੋ ਮੋਹਾਲੀ ਤੋਂ ਵਿਧਾਇਕ ਨੇ ਕੁਲਵੰਤ ਸਿੰਘ। ਨਾਬਾਲਿਗ ਦਾ ਕਤਲ ਹੋਇਆ, 5-6 ਲੋਕਾਂ ਨੇ ਦੋ ਨੌਜਵਾਨਾਂ ਤੇ ਹਮਲਾ ਕੀਤਾ ਸੀ। ਇਲਾਜ ਦੌਰਾਨ ਇੱਕ ਦੀ ਮੌਤ ਹੋ ਗਈ, ਦੂਜੇ ਦੀ ਹਾਲਤ ਗੰਭੀਰ ਹੈ। ਇਹ ਪੂਰਾ ਮਾਮਲਾ ਜਿਹੜਾ ਇਸ ਸਮੇਂ ਖੂਬ ਤੁਸੀਂ ਕਹਿ ਸਕਦੇ ਹੋ ਕਿ ਵਿਵਾਦਾਂ ਦੀ ਵਜ੍ਹਾ ਬਣਿਆ ਹੋਇਆ ਹੈ। ਏਅਰਪੋਰਟ ਰੋਡ ਦੇ ਉੱਤੇ ਪਹਿਲਾਂ ਤਾਂ ਧਰਨਾ ਪ੍ਰਦਰਸ਼ਨ ਹੈ। ਮੈਂ ਸਮਝਾ ਦਵਾਂ ਤੁਹਾਨੂੰ ਕਿ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਨੇੜੇ ਇਹ ਪੂਰਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਏਅਰਪੋਰਟ ਰੋਡ ਦੇ ਉੱਤੇ। ਜੇਕਰ ਤੁਸੀਂ ਆ ਰਹੇ ਹੋ ਲੁਧਿਆਣਾ ਜਾਂ ਜਲੰਧਰ ਵਾਲੇ ਪਾਸੇ ਤੋਂ ਔਰ ਤੁਸੀਂ ਏਅਰਪੋਰਟ ਹੁੰਦੇ ਹੋਏ ਏਅਰਪੋਰਟ ਤੇ ਜਾਣਾ ਜਾਂ ਫਿਰ ਜ਼ੀਰਕਪੁਰ ਵਾਲੇ ਪਾਸੇ ਰੋਡ ਦੇ ਉੱਪਰ ਜਾਣਾ ਤਾਂ ਦਿੱਕਤ ਹੈ। ਜੇਕਰ ਤੁਸੀਂ ਆ ਰਹੇ ਹੋ ਦਿੱਲੀ ਵਾਲੇ ਪਾਸੇ ਤੋਂ ਜਾਂ ਫਿਰ ਅੰਬਾਲਾ ਜਾਂ ਪਟਿਆਲਾ ਵਾਲੇ ਪਾਸੇ ਤੋਂ ਏਅਰਪੋਰਟ ਰੋਡ ਹੁੰਦੇ ਹੋਏ, ਤਾਂ ਵੀ ਤੁਹਾਨੂੰ ਦਿੱਕਤ ਹੋਏਗੀ, ਕਿਉਂਕਿ ਜਿਹੜੇ ਰਾਹ ਦੇ ਵਿੱਚ ਇਹ ਰੋਡ ਬਲੌਕ ਹੈ। ਹਾਲਾਂਕਿ ਉਹ ਪੈਰਲਲ ਰੋਡਸ ਬਹੁਤ ਸਾਰੀਆਂ ਨਿਕਲਦੀਆਂ, ਇਸ ਕਰਕੇ ਉਧਰੋਂ ਟ੍ਰੈਫਿਕ ਸਾਰਾ ਡਾਇਵਰਟ ਹੋ ਰਿਹਾ ਹੋਵੇਗਾ, ਪਰ ਸਿੱਧਾ ਆਉਣ ਦੇ ਵਿੱਚ ਦਿੱਕਤ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਕਿਤੇ ਨਾ ਕਿਤੇ ਪ੍ਰਵਾਸੀਆਂ ਦੇ ਨਾਲ ਜਾਂ ਪੰਜਾਬੀ ਪ੍ਰਵਾਸੀ ਵੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕਾਬਲੇ ਗੌਰ ਹੈ ਕਿ ਇਲਜ਼ਾਮ ਹੈ ਕਿ ਜਿਸ ਸ਼ਖਸ ਦੇ ਵੱਲੋਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਪ੍ਰਵਾਸੀ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਸ ਦਾ ਕਤਲ ਹੋਇਆ ਏ, ਉਹ ਇੱਥੇ ਲੋਕਲ ਜਿਹੜੇ ਪੰਜਾਬੀ ਪਰਿਵਾਰ ਨੇ ਉਹਨਾਂ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਵੀ ਇਹ ਮਾਮਲਾ ਹੋਰ ਜ਼ਿਆਦਾ ਗਰਮਾਉਂਦਾ ਹੋਇਆ ਨਜ਼ਰ ਆਇਆ।
ਮਰਡਰ ਮਾਮਲੇ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਲੇਕਿਨ ਦੂਜੇ ਪਾਸੇ ਪਰਿਵਾਰ ਦਾ ਜਿਹੜਾ ਗੁੱਸਾ ਹੈ ਉਹ ਹਜੇ ਵੀ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਇਸ ਕਰਕੇ ਕੱਲ ਦੁਪਹਿਰ ਤੋਂ ਹੀ ਲੈ ਕੇ ਪੂਰਾ ਏਅਰਪੋਰਟ ਰੋਡ ਜਾਮ ਕੀਤਾ ਹੋਇਆ ਹੈ ਤੇ ਪਰਿਵਾਰਿਕ ਮੈਂਬਰਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਦ ਤੱਕ ਉਹਨਾਂ ਦੀ ਜਿਹੜੀ ਅਰੈਸਟ ਨਹੀਂ ਹੁੰਦੀ, ਜਿਹੜੇ ਵੀ ਅਕਿਊਜ਼ਡ ਹੈ, ਜਦ ਤੱਕ ਉਹ ਅੰਤਿਮ ਸੰਸਕਾਰ ਨਹੀਂ ਕਰਾਂਗੇ, ਇੱਥੋਂ ਬਾਡੀ ਨਹੀਂ ਚੁੱਕਾਂਗੇ। ਬਹੁਤ ਹੀ ਕਲੀਅਰ ਜਿਹੜਾ ਹੈਗਾ ਪਰਿਵਾਰਿਕ ਮੈਂਬਰਾਂ ਨੇ ਗੱਲਬਾਤ ਕੀਤੀ ਹੈ। ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਤੇ ਮੋਹਾਲੀ ਦੇ ਜਿਹੜੇ ਐਸਐਸਪੀ ਨੇ ਦੀਪਕ ਪਾਰਿਕ, ਉਹ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਨਾਲ ਵੀ ਗੱਲਬਾਤ, ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ। ਪਰਿਵਾਰਿਕ ਮੈਂਬਰਾਂ ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਲਾਏ ਗਏ ਨੇ ਕਿ ਦੂਜਾ ਦਿਨ ਹੈਗਾ, ਕਹਿ ਸਕਦੇ ਹਾਂ ਕਿ ਦੂਜਾ ਦਿਨ ਹੋ ਚੁੱਕਿਆ ਹੈ ਔਰ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ, ਜਿਸ ਕਰਕੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਗੁੱਸਾ ਹੈ, ਜਿਹੜਾ ਰੋਸ਼ ਹੈ, ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਾਲਾਂਕਿ ਕੋਸ਼ਿਸ਼ ਕਰਾਂਗੇ ਜਿਹੜੇ ਐਸਐਸਪੀ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ, ਕਿਉਂਕਿ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਔਰ ਜਿਹੜੇ ਵਿਧਾਇਕ ਨੇ ਔਰ ਕੁਲਵੰਤ ਸਿੰਘ ਹੋਰ ਜਿਹੜੇ ਐਸਐਸਪੀ ਨੇ, ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ, ਪੁਲਿਸ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਹੋਰ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਕੰਮ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਪਰਿਵਾਰਿਕ ਮੈਂਬਰਾਂ ਦਾ ਇਲਜ਼ਾਮ ਹੈ ਸਾਫ਼ ਤੌਰ ਤੇ ਕਿ ਹਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋਈ ਔਰ ਜਦ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੈ ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਕੰਮ ਕਰ ਰਹੀ ਹੈ, ਕਿਉਂਕਿ ਜਿਹੜੇ ਅਕਿਊਜ਼ ਨੇ ਦੱਸੇ ਜਾ ਰਹੇ ਨੇ ਉਹ ਪ੍ਰਵਾਸੀ ਨੇ ਔਰ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਉਹ ਦੇਖਣ ਨੂੰ ਮਿਲੀ ਸੀ ਕਿ ਕਿਸ ਤਰ੍ਹਾਂ ਦੀ ਗੁੰਡਾਗਰਦੀ ਉਸ ਪਿੰਡ ਦੇ ਵਿੱਚ, ਕੁੰਬੜਾ ਪਿੰਡ ਦੇ ਵਿੱਚ ਇਹ ਪੂਰੀ ਜਿਹੜੀ ਹੈ ਉਹ ਚੀਜ਼ਾਂ ਹੋਈ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਪਰਿਵਾਰ ਦਾ ਜਿਹੜਾ ਗੁੱਸਾ ਹੈ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ, ਜਿਸ ਕਰਕੇ ਇੱਥੇ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਐਸਡੀਐਮ ਇੱਥੇ ਪਹੁੰਚੇ ਹੋਏ ਨੇ, ਖੁਦ ਮੋਹਾਲੀ ਦੇ ਵਿਧਾਇਕ ਇੱਥੇ ਪਹੁੰਚੇ ਹੋਏ ਨੇ, ਤਾਂ ਹਾਲਾਂਕਿ ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਦੇ ਨਾਲ ਨਾਲ ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਇੱਥੇ ਇਕੱਠ ਹੋਏ ਨੇ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਈ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਤਾਂ ਕੀਤੀ ਜਾ ਰਹੀ ਹੈ, ਲੇਕਿਨ ਪਰਿਵਾਰਿਕ ਮੈਂਬਰ ਹਜੇ ਵੀ ਸੈਟੀਸਫਾਈ ਨਹੀਂ ਹੈ, ਜਿਸ ਕਰਕੇ ਇੱਥੇ ਰੋਡ ਪੂਰਾ ਜਾਮ ਕਰਨ ਤੋਂ ਬਾਅਦ ਧਰਨਾ ਲਾਇਆ ਹੋਇਆ। ਹੁਣ ਪਰਿਵਾਰਿਕ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੀ?
ਜੀ, ਅਸੀਂ ਪਰਿਵਾਰ ਨੂੰ ਬਸ ਇਹ ਦੱਸਣ ਆਏ ਸੀਗੇ ਕਿ 2 ਦਿਨ ਦੇ ਸਾਡੇ ਐਫਰਟਸ ਕੀ ਹੈਗੇ, ਉਹਨਾਂ ਦਾ ਦੁੱਖ ਸਾਂਝਾ ਕਰਨ ਆਏ ਸੀਗੇ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਹੈ ਕਿ ਸਾਡੀ ਟੀਮਾਂ ਜਿਹੜੀ ਹੈਗੀ ਉਹ ਆਲਰੇਡੀ ਅਕਿਊਜ਼ ਆਇਡੈਂਟੀਫਾਈਡ ਹੈਗੇ। ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਚਾ ਵੀ ਦਰਜ ਕਰਤਾ ਸੀ, ਅਕਿਊਜ਼ ਨੋਮੀਨੇਟ ਵੀ ਕਰਤੇ ਸੀਗੇ। ਸੋ ਜਿਹੜੇ ਅਕਿਊਜ਼ਡ ਹੈਗੇ, ਇਹਨਾਂ ਦੇ ਐਸੋਸੀਏਟਸ ਹੈਗੇ, ਅਸੀਂ ਜਲਦੀ ਫੜ ਕੇ ਸਾਰੇ ਜਿਹੜੇ ਹੈਗੇ ਹਵਾਲਾਤ ਦੇ ਪਿੱਛੇ ਕਰਾਂਗੇ।
ਤਾਂ ਪਰਿਵਾਰਿਕ ਕੋਈ ਸੈਟੀਸਫਾਈ ਹੋਇਆ? ਤੁਸੀਂ ਗੱਲਬਾਤ ਕੀਤੀ ਕਾਫੀ ਦੇਰ।
Our action is going on. ਜਿਵੇਂ ਜਿਵੇਂ ਐਕਸ਼ਨ ਹੋਏਗਾ, ਅਸੀਂ ਪਰਿਵਾਰ ਨੂੰ ਅਪਡੇਟ ਕਰਾਂਗੇ ਐਂਡ ਸਾਨੂੰ ਯਕੀਨ ਹੈ ਕਿ ਅਸੀਂ ਜਿਹੜਾ ਹੈਗਾ ਜਲਦੀ ਕਾਤਲ ਨੂੰ ਫੜ ਲਾਂਗੇ।
ਕੁਝ ਲੋਕਾਂ ਨੂੰ ਡਿਟੇਨ ਕਰਕੇ ਵੀ ਪੁੱਛਗਿੱਛ ਜਿਹੜੀ ਹੈ ਸਰ ਕੀਤੀ ਜਾ ਰਹੀ ਹੈ।
ਸਾਰੇ ਐਫਰਟਸ ਕੀਤੇ ਜਾ ਰਹੇ ਹਨ, ਜੋ ਵੀ ਐਫਰਟਸ ਪੋਸੀਬਲ ਹੈਗੇ ਉਹ ਕੀਤੇ ਜਾ ਰਹੇ।
ਠੀਕ ਹੈ, ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਜੀ ਵੀ ਸਾਡੇ ਨਾਲ ਨੇ। ਕੁਲਵੰਤ ਜੀ, ਬੜੀ ਮੰਦਭਾਗੀ ਘਟਨਾ ਹੋਈ ਹੈ, ਤੁਸੀਂ ਪਰਿਵਾਰਿਕ ਮੈਂਬਰਾਂ ਦੇ ਨਾਲ ਮਿਲੇ ਹੋ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ, ਕੋਈ ਸੈਟੀਸਫੈਕਸ਼ਨ ਹੋਈ?
ਦੇਖੋ, ਪਰਿਵਾਰ ਦੇ ਮੈਂਬਰ ਲਈ ਤੇ ਵੱਡਾ ਸਦਮਾ ਹੈ। ਐਡੀ ਵੱਡੀ ਮੌਤ ਹੋ ਜਾਣੀ, 14 15 ਸਾਲ ਦਾ, 16 ਸਾਲ ਦਾ ਬੱਚਾ ਸੀ, ਬਹੁਤ ਸੋਹਣਾ ਖੂਬਸੂਰਤ ਬੱਚਾ ਸੀ। ਇੱਕ ਬੱਚੇ ਦੀ ਮੌਤ ਹੋ ਗਈ ਤੇ ਦੂਜਾ ਬੱਚਾ ਜਿਹੜਾ ਕ੍ਰਿਟੀਕਲ ਪੋਜੀਸ਼ਨ 'ਚ ਹਸਪਤਾਲ ਦੇ ਵਿੱਚ ਪਿਆ ਹੈ।
ਉਹ ਵੀ ਕ੍ਰਿਟੀਕਲ ਹੈ,
ਐਦੋਂ ਵੱਡੀ ਘਟਨਾ ਤਾਂ ਪੇਰੈਂਟਸ ਲਈ ਹੋ ਨਹੀਂ ਸਕਦੀ ਹੈਗੀ, ਪਿੰਡ ਵਾਸੀਆਂ ਲਈ ਨਹੀਂ ਹੋ ਸਕਦੀ। ਬਹੁਤ ਹੀ ਦਰਦਨਾਕ ਜਿਹੜੀ ਘਟਨਾ ਮੈਂ ਇਹ ਸਮਝਦਾ ਵੀ ਹੋਈ ਆ ਔਰ ਮੈਂ ਪਿੰਡ ਦੇ ਬੰਦਿਆਂ ਨੂੰ ਵੀ ਔਰ ਨਾਲ ਪਰਿਵਾਰ ਦੇ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਪੁਲਿਸ ਆਪਣੇ ਕੰਮ 'ਚ ਲੱਗੀ ਹੋਈ ਆ, ਪੁਲਿਸ ਨੂੰ ਆਪਣਾ ਕੰਮ ਕਰਨ ਦਿਓ ਔਰ ਬਹੁਤ ਜਲਦੀ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਧੱਕ ਦਿੱਤਾ ਜਾਊਗਾ। ਤੇ
ਅਸੀਂ ਇੱਕ ਮੰਗ ਪੱਤਰ ਲਿਖਿਆ ਵੀ ਜਿਹੜੀ ਪੰਜਾਬ 'ਚ ਪੂਰੇ 'ਚ ਮੁਹਿੰਮ ਚੱਲੇ, ਪਿੰਡ ਕੁੰਬੜੇ ਤੋਂ ਸ਼ੁਰੂ ਹੋਵੇ, ਜਿਹੜੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ, ਨੀਲੇ ਰਾਸ਼ਨ ਕਾਰਡ ਕਹਿ ਲਓ, ਇਹਨਾਂ ਦੇ ਵੋਟਰ ਕਾਰਡ ਕਹਿ ਲਓ, ਜਿਹੜੇ ਬਣਾਏ ਨੇ, ਫੇਕ ਬਣਾਏ ਨੇ ਜਾਂ ਕਿਸ ਤਰ੍ਹਾਂ ਬਣਾਏ ਨੇ, ਇਹਨਾਂ ਨੂੰ ਦੇਖ ਕੇ ਲੋਕਾਂ ਨੂੰ ਜਦ ਰਹਿਤ ਦੇਵਾਂਗੇ, ਸਹੂਲਤਾਂ ਦੇਵਾਂਗੇ, ਇਹ ਵੱਧ ਗਏ। ਜਦੋਂ ਕੋਈ ਵੀ ਪ੍ਰਵਾਸੀ ਕ੍ਰਾਈਮ ਕਰਦਾ ਹੈ, ਇੱਥੇ ਮੁੜ ਕੇ ਲੱਭਦਾ ਨਹੀਂ ਹੈ। ਤਾਂ ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ 2 ਸਾਲ ਪਹਿਲਾਂ ਇੱਕ ਘਟਨਾ ਹੋਈ ਸੀ ਜਿਹੜੀ ਮੁੰਡੇ ਦੀ ਗਰਦਨ ਵੱਢ ਗਈ ਸੀ। ਮੈਂ ਇਸ ਐਮਐਲਏ ਦਾ ਘਿਰਾਓ ਕਰਾ ਕੇ ਤਾਂ ਉਹ ਅਰੈਸਟ ਕਰਾਏ ਸੀ ਬੰਦੇ। ਅੱਜ ਵੀ ਹਲੇ ਇੱਕ ਦੋ ਬੰਦਾ ਅਰੈਸਟ ਨਹੀਂ ਹੋਇਆ।
ਇਹ ਸਾਡੀ ਪਹਿਲੀ ਲੜਾਈ ਨਹੀਂ, ਅਸੀਂ ਪੂਰੇ ਪੰਜਾਬ ਦੀ ਲੜਾਈ ਲੜ ਰਹੇ ਹਾਂ, ਚਾਹੇ ਕਿਸੇ ਵੀ ਗੱਲ ਦੀ ਹੋਵੇ, ਜਦੋਂ ਕਿਸੇ ਗਰੀਬ ਨਾਲ ਧੱਕਾ ਹੁੰਦਾ ਹੈ।
ਤੁਹਾਡੀ ਡਿਮਾਂਡ ਕੀ ਹੈ ਕਿ ਜਿਹੜੇ ਪ੍ਰਵਾਸੀ ਹੈ, ਉਹਨਾਂ ਦੇ ਜਿਹੜੇ ਵੋਟਰ ਕਾਰਡ ਨੇ, ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਹੈ, ਉਹ ਰੱਦ ਹੋਣ?
ਅਸੀਂ ਜਿਹੜੀ ਹੈ ਪਿੰਡ ਵਾਸੀਆਂ ਨੇ ਕਿਹਾ ਵੀ ਜਿਹੜੀਆਂ ਵੋਟਾਂ ਉਹਨਾਂ ਦੀਆਂ ਬਣਾਈ ਹੋਈਆਂ, ਜਿਵੇਂ ਜਗਤਪੁਰੇ ਦਾ ਰੌਲਾ ਸੀ ਵੀ 9 5000 ਪਿੰਡ ਪ੍ਰਵਾਸੀਆਂ ਦੀ ਬਣ ਗਈ, ਐਸੇ ਤਰ੍ਹਾਂ ਕੁੰਬੜਾ, ਐਸੇ ਤਰ੍ਹਾਂ ਮੌਲੀ, ਐਸੇ ਤਰ੍ਹਾਂ ਮਟੌਰ ਹੈ। ਅਸੀਂ ਗੱਲ ਪੰਜ ਸੱਤ ਪਿੰਡਾਂ ਦੀ ਕਰ ਲਈਏ ਦਾਇਰੇ ਦੀ, ਜਿਹੜੇ ਮੋਹਾਲੀ 'ਚ ਕਵਰ ਹੋਏ ਹੋਏ ਪਿੰਡ ਹੈ ਤਾਂ ਪੂਰੇ ਪੰਜਾਬ 'ਚ ਹੈ, ਪਰ ਅਸੀਂ ਪੰਜ ਸੱਤ ਪਿੰਡਾਂ ਦੀ ਗੱਲ ਕਰ ਰਹੇ ਹਾਂ ਤੇ ਬਹੁਤ ਭਰਮਾਰ ਹੈ। ਐਮਸੀ ਸਾਡੇ ਪੰਚ ਸਰਪੰਚ ਇਹ ਕਹਿ ਕੇ ਕਰ ਲੈਂਦੇ ਵੀ ਸਾਨੂੰ ਇਹ ਵੋਟਾਂ ਮਿਲਣਗੀਆਂ, ਪਰ ਲੇਕਿਨ ਜਦੋਂ ਉਹਨਾਂ ਦੀ ਰੇਸੋਂ ਵੱਜ ਜਾਂਦੀ ਹੈ, ਉਹ ਆਪਣੀ ਪੰਚਾਇਤ ਖੁਦ ਬਣਾਉਂਦੇ ਆ।
ਤੇ ਹੁਣ ਡਿਮਾਂਡ ਕੀ ਹੈ ਤੁਹਾਡੀ? ਉਹਨਾਂ ਦੇ ਵੋਟਰ ਕਾਰਡ, ਉਹਨਾਂ ਦੇ ਰਾਸ਼ਨ ਕਾਰਡ ਕੀ ਕਰੀਏ?
ਉਹਨਾਂ ਦੇ ਜਿਹੜੇ ਹੈਗੇ ਨੀਲੇ ਰਾਸ਼ਨ ਕਾਰਡ ਬਣੇ, ਉਹਨਾਂ ਦੀਆਂ ਵੋਟਾਂ ਬਣੀਆਂ, ਉਹ ਤੁਰੰਤ ਕੱਟੀਆਂ ਜਾਣ। ਜੇਕਰ ਹੋਏ ਕੋਈ ਵੈਰੀਫਿਕੇਸ਼ਨ ਕਰੇ, ਜੇਕਰ ਨਹੀਂ ਕਰਦਾ ਤਾਂ ਉਹਦੇ ਮਾਲਕ ਦੇ ਖਿਲਾਫ ਪਹਿਲਾਂ ਕਾਰਵਾਈ ਹੋਣੀ ਚਾਹੀਦੀ, ਜੇ ਕ੍ਰਾਈਮ ਕਰੇ, ਜਾਂ ਮਾਲਕ ਦੀ ਡਿਊਟੀ ਬਣਦੀ ਹੈ ਉਹਨੂੰ ਬੰਦੇ ਨੂੰ ਰਿਕਵਰ ਕਰਾਉਣਾ।
ਤੇ।